ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਬਾਈ ਰਾਜਪਾਲ ਦੇ ਘਰੋਂ, ਪਿੰਡ ਹਰੀਨੌ ਤੋਂ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ ਪੈ ਜਾਂਦੀ ਆ। ਬਾਈ ਦਾ ਵਪਾਰ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੂਜਾ ਸੂਆ ਤਾਜ਼ੀ ਸੂਈ ਵੈੜ ਵਿਖਾਉਣੀ ਹੈ ਦੋਸਤੋ। ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ।
ਠੀਕ ਆ। ਇੱਕ ਵਾਰੀ ਆਪਣਾ ਨੰਬਰ ਤੇ ਐਡਰੈਸ ਸਮਝਾ ਦਿਓ ਜੀ।
ਇਹ ਆਪਣਾ ਫਰੀਦਕੋਟ ਜ਼ਿਲ੍ਹਾ ਜੀ, ਤਹਿਸੀਲ ਕੋਟਕਪੂਰਾ।
ਹਾਂਜੀ। ਠੀਕ ਹੈ ਜੀ।
ਇਹ ਅਬਲੂ ਰਾਮਿਆਣਾ ਜਿਹੜਾ
ਇਸ ਸੜਕ ਦੇ ਉੱਤੇ ਆ, ਕੋਟਕਪੂਰੇ ਤੋਂ ਆਉਂਦੀ ਹੈ ਜਿਹੜੀ।
ਹਾਂਜੀ।
ਠੀਕ ਆ, ਤੇ ਨੰਬਰ ਵੀ ਦੱਸ ਦੀ ਬਈ।
90415 25665।
ਠੀਕ ਆ। ਠੀਕ ਆ, ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਨਗ ਹੀ ਹੈ ਬਈ?
ਹਾਂਜੀ, ਇੱਕ ਨਗ।
ਠੀਕ ਆ, ਸੂਈ ਸਵਾਈ ਵੈੜ?
ਹਾਂਜੀ, ਇਹ ਤੜਕੇ ਸੂਈ ਹੈ 3 ਕੁ ਵਜੇ।
ਠੀਕ ਆ, ਕਿੰਨਵਾਂ ਸੂਆ ਸੂਈ ਹੈ ਬਈ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ, ਦੂਜਾ ਸੂਆ ਸੂਈ ਹੈ, ਤੜਕੇ 3 ਵਜੇ ਸੂਈ ਹੈ।
ਹਾਂਜੀ।
ਠੀਕ ਆ, ਬੱਚਾ ਕੀ ਦੇਤਾ ਬਈ?
ਬੱਚਾ ਵੱਛਾ ਦੇਤਾ ਜੀ।
ਵੱਛੇ ਨੂੰ ਜਨਮ ਦਿੱਤਾ।
ਹਾਂਜੀ।
ਠੀਕ ਆ, ਤੇ ਜੇ ਗੱਲ ਕਰੀਏ ਜੇਰ ਜੂਰ ਪੈ ਗਈ ਬਈ?
ਹਾਂ ਜੀ, ਜੇਰ ਪੈ ਗਈ। ਜੇਰ ਤੋਂ ਪਹਿਲਾਂ 4-5 ਕਿਲੋ ਬੋਲਾ ਕੱਢਤਾ ਸੀ ਇਹਦਾ। ਬਹਿਣ ਨੂੰ ਥੋੜੀ ਤਕਲੀਫ ਮੰਨਦੀ ਸੀ।
ਠੀਕ ਆ, ਯਾਨੀ ਕਿ ਬਹਿਣ ਦੀ ਤਕਲੀਫ ਮੰਨਦੀ ਸੀ, ਜੇਰ ਪੈਣ ਤੋਂ ਪਹਿਲਾਂ ਆਪਾਂ ਬੋਲਾ ਕੱਢਿਆ।
ਹਾਂਜੀ।
ਕਿੰਨਾ ਕੱਢਤਾ ਸੀ ਬਈ?
ਪੰਜ ਕੱਢਿਆ ਹੋਊਗਾ 5 ਕਿਲੋ ਜੀ।
5 ਕਿਲੋ ਦੇ ਲਗਭਗ।
ਹਾਂ।
ਉਦੋਂ ਬਾਅਦ ਕੋਈ ਚਵਾਈ ਨਹੀਂ?
ਨਹੀਂ, ਉਦੋਂ ਬਾਅਦ ਚ ਨਹੀਂ।
ਠੀਕ ਆ। ਲਓ ਬਈ, ਦੂਜਾ ਸੂਆ ਸੂਈ ਆ, ਸੋਹਣਾ ਕੱਦ ਕਾਠ ਆ, ਕੋਈ ਛੋਟੀ ਨਹੀਂ। ਤੇ ਹਵਾਨੇ ਦੀ ਗੱਲ ਕਰੀਏ ਦੋਸਤੋ, ਹਵਾਨਾ ਵੀ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਕਰਾਉਣੇ ਆ। ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਚੈੱਕ ਕਰਿਓ ਕਰਾਂ, ਬਹੁਤ ਸੋਹਣਾ ਖੁੱਲਾ ਹਵਾਨਾ, ਥੱਲੋਂ ਚੈੱਕ ਕਰੋ। ਇਹ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਆ। ਬਾਕੀ ਬੱਚੇ ਨੂੰ ਵੱਛੇ ਨੂੰ ਜਨਮ ਦਿੱਤਾ, ਨਾੜੂਆ ਦੇਖ ਸਕਦੇ ਆ ਨਾਲ ਆ, ਜੇਰ ਜੂਰ ਨੂੰ ਓਕੇ ਆ। ਤੇ ਬਾਕੀ ਮਗਰਲੇ ਪਾਸੇ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ, ਦੇਖ ਸਕਦੇ ਆ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਕੋਈ ਜੇ ਗੱਲ ਕਰੀਏ ਨਾ ਟੁੱਟਵਾਂ ਨਹੀਂ, ਕੋਈ ਫੋੜ ਛਾਂਗ ਨਹੀਂ, ਦੇਖ ਸਕਦੇ ਆ। ਸੋਹਣਾ ਹਵਾਨਾ ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਤੀ। ਕੱਦ ਕਾਠ ਸੋਹਣਾ, ਵੇਲ ਵੂਲ ਦੀ ਚੰਗੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲਣੀ ਹੈ ਕਰੀ, ਤੋਰ ਕੇ ਵਿਖਾ ਦਈਏ। ਲਓ ਜੀ, ਹਵਾਨੇ ਨਹੀਂ ਨਾ ਤੁਰੀ ਜਾਂਦੀ ਤੋਂ ਨਿਗਾਹ ਮਾਰੇ, 4-5 ਕਿਲੋ ਦੇ ਲਗਭਗ ਨਾ ਬਾਈ ਨੇ ਬੋਲਾ ਕੱਢਿਆ ਤੇ ਹਵਾਨਾ ਹੁਣ ਵੀ ਜੇ ਗੱਲ ਕਰੀਏ ਫਸਿਆ ਪਿਆ। ਦੇਖ ਸਕਦੇ ਹੋ। ਦੂਜਾ ਸੂਆ ਸੂਈ ਆ। ਕੋਈ ਜੇ ਗੱਲ ਕਰੀਏ ਨਾ ਬਾਹਲੀ ਸੂਆਂ ਚ ਨਹੀਂ ਵੈੜ, ਸਾਫ ਸੁਥਰੀ ਆ, ਨਾ ਕੋਈ ਲਿੱਸੀ ਲਾਵੀਂ ਆ, ਕੱਦ ਕਾਠ ਦੀ ਵੇਲ ਦੀ ਚੰਗੀ ਆ। ਲੈ ਵੀ ਮੋੜ ਲਾ, ਕੋਈ ਗੱਲ ਨੀ। ਬਾਕੀ ਰੇਟ ਦੀ ਗੱਲ ਕਰੀਏ ਨਾ, ਬਾਈ ਹੋਰਾਂ ਦੇ ਰੇਟ ਜਾਇਜ਼ ਹੁੰਦੇ ਆ। ਅੱਗੇ ਵੀ ਰੂਟੀਨ ਦੇ ਵਿੱਚ ਹੀ ਆਪਾਂ ਇਸ ਘਰ ਦੇ ਵਿੱਚੋਂ ਵੀਡੀਓ ਕਵਰ ਕਰੀ ਦੀਆਂ। ਦੇਖ ਸਕਦੇ ਹੋ। ਸੋਹਣੀ ਵੈੜ ਆ। ਬਾਕੀ ਵੱਛਾ ਤੁਹਾਨੂੰ ਦੁਬਾਰੇ ਫੇਰ ਨਿਗਾਹ ਮਰਾ ਦਿੰਨੇ ਆ। ਲੈ ਵੀ ਬੰਨ੍ਹ ਲਾ, ਕੋਈ ਗੱਲ ਨਹੀਂ।
ਲਓ, ਕਰਮਾਂ ਵਾਲੀ ਸੀਲ ਸਾਊ ਆ, ਚੈੱਕ ਕਰ ਸਕਦੇ ਹੋ। ਬਾਈ ਹੱਥ ਮਾਰ ਰਿਹਾ, ਕੋਈ ਨਿਆਣਾ ਨਹੀਂ ਲਾਇਆ, ਕੋਈ ਬੱਚਾ ਨਹੀਂ ਛੱਡਿਆ, ਦੇਖ ਸਕਦੇ ਹੋ ਬਿਲਕੁਲ ਸੀਲ ਸਾਊ ਆ। ਤੇ ਬਾਈ ਰਾਜਪਾਲ, ਇਹਦੀ ਗੱਲ ਕਰੀਏ ਰੇਟ ਦੀ, ਰੇਟ ਕੀ ਕਰਾਂਗੇ?
ਰੇਟ ਇਹਦਾ ਵੀ 66,000 ਰੁਪਇਆ।
66,000, ਠੀਕ ਆ। ਮੌਕੇ ਤੇ ਕੋਈ ਮਾਣ ਤਾਨ ਹੋ ਜੂਗਾ ਜੀ?
ਹਾਂ, ਥੋੜਾ ਬਹੁਤਾ ਹੋ ਜੂ।
ਠੀਕ ਆ। ਦੁੱਧ ਦੀ ਗੱਲ ਕਰੀਏ ਵੀ ਦੁੱਧ ਕਿੰਨਾ ਪਾ ਦੂਗੀ?
ਦੁੱਧ ਵੀਰੇ ਇਹ ਪਿੰਡੋਂ ਹੀ ਲਈ ਆਪਾਂ।
ਹਾਂਜੀ।
ਤੇ 18-17 ਕਿਲੋ ਦੁੱਧ ਪਹਿਲੇ ਸੂਏ ਚ ਹੋਇਆ।
ਠੀਕ ਆ।
ਐਤਕੀ ਦੂਜਾ ਲੱਗਦਾ ਅਨੁਮਾਨ ਵੀ 20 ਤੋਂ ਬਾਹਰ ਪਾ ਦੂ।
20 ਤੋਂ ਬਾਹਰ ਪਾ ਦੂ।
20 ਦਾ।
ਠੀਕ ਆ। ਲਓ ਵੀ ਬਾਈ ਦਾ ਅਨੁਮਾਨ ਆ ਵੀ 20 ਲੀਟਰ ਤੋਂ ਬਾਹਰ ਪਾ ਦੂਗੀ। ਬਾਕੀ ਤੁਹਾਡੀ ਜਿਹੜਾ ਵੀਰ ਸੇਵਾ ਤੇ ਨਿਰਭਰ ਆ ਖਰੀਦਦਾ, ਉਸ ਢੰਗ ਨਾਲ ਦੀ ਜੱਜਮੈਂਟ ਕਰ ਲਿਓ ਜੀ। ਤੇ ਸੋਹਣੀ ਵਹਿੜ ਆ ਦੋਸਤੋ, ਦੂਜਾ ਸੂਆ ਸੂਈ ਆ। ਰੇਟ ਫੋਨ ਤੇ ਦੱਸਤਾ ਬਾਈ ਨੇ ਜਿਹੜਾ ਕੀਤਾ, ਨੰਬਰ ਸਕਰੀਨ ਤੇ ਆ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।